ਪਟਿਆਲਾ ਇੰਪਰੂਵਮੈਂਟ ਟਰਸਟ ਦੇ ਚੈਅਰਮੈਨ ਵਜੋਂ ਨਿਰਪੱਖ, ਪਾਰਦਰਸ਼ੀ, ਵਧੀਆ ਸੇਵਾਵਾਂ ਨਿਭਾਉਣ ਤੇ ਮੰਦਿਰ ਬੈਲ ਵਾਲੇ ਬਾਬਾ ਜੀ ਸੁਸਾਇਟੀ ਵੱਲੋਂ ਪ੍ਰਧਾਨ ਪ੍ਰਦੀਪ ਕੁਮਾਰ ਦੀ ਅਗਵਾਈ ਵਿੱਚ ਚੈਅਰਮੈਨ ਮੇਘਚੰਦ ਸ਼ੇਰ ਮਾਜਰਾ ਦਾ ਫੁੱਲਾਂ ਦਾ ਬੁੱਕਾ ਅਤੇ ਸਿਰਪਾਓ ਭੇਟ ਕਰ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਸੁਸਾਇਟੀ ਵੱਲੋਂ ਹਾਜ਼ਰ ਵਿਅਕਤੀਆਂ ਨੂੰ ਮਠਿਆਈਆਂ ਵੀ ਵੰਡੀਆਂ ਗਈਆਂ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਪ੍ਰਦੀਪ ਕੁਮਾਰ ਨੇ ਕਿਹਾ ਕਿ ਮੇਘਚੰਦ ਸ਼ੇਰ ਮਾਜਰਾ ਦੀ ਇੰਪਰੂਵਮੈਂਟ ਟਰਸਟ ਦੇ ਚੈਅਰਮੈਨ ਵਜੋਂ ਜਦੋਂ ਦੀ ਨਿਯੁਕਤੀ ਹੋਈ ਹੈ, ਉਦੋਂ ਤੋਂ ਹੀ ਇਮਾਨਦਾਰੀ ਅਤੇ ਤਨਦੇਹੀ ਨਾਲ ਲੋਕਾਂ ਨੂੰ ਆਪਣੀ ਸੇਵਾਵਾਂ ਦਿੰਦੇ ਆ ਰਹੇ ਹਨ। ਸਮਾਜ ਸੇਵਾ ਖੇਤਰ ਦੀ ਜੇਕਰ ਗੱਲ ਕਰੀਏ ਤਾਂ ਪਾਰਟੀ ਤੋਂ ਉੱਪਰ ਉੱਠ ਕੇ ਵੀ ਮੇਘਚੰਦ ਸ਼ੇਰਮਾਜਰਾ ਲੋਕਾਂ ਦੇ ਦੁੱਖ ਸੁੱਖ ਵਿੱਚ ਆਪਣੀ ਸ਼ਮੂਲੀਅਤ ਦਰਜ ਕਰਵਾਉਣ ਵਿੱਚ ਪਿੱਛੇ ਨਹੀਂ ਹਨ। ਇਸ ਲਈ ਅਜਿਹੇ ਸੱਚਾਈ ਦੇ ਮਾਰਗ ਤੇ ਚੱਲਣ ਵਾਲੀਆਂ ਅਹਿਮ ਸ਼ਖਸੀਅਤਾਂ ਸਮਾਜ ਲਈ ਪ੍ਰੇਰਨਾ ਸਰੋਤ ਹੁੰਦੀਆਂ ਹਨ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਕਰਨਾ ਸਾਡਾ ਫਰਜ਼ ਬਣਦਾ ਹੈ। ਇਸ ਮੌਕੇ ਇੰਪਰੂਵਮੈਂਟ ਟਰਸਟ ਦੇ ਚੈਅਰਮੈਨ ਮੇਘਚੰਦ ਸ਼ੇਰਮਾਜਰਾ ਨੇ ਕਿਹਾ ਕਿ ਮੰਦਿਰ ਬੈਲ ਵਾਲੇ ਬਾਬਾ ਜੀ ਸੁਸਾਇਟੀ ਸੰਸਥਾ ਧਾਰਮਿਕ ਅਤੇ ਸਮਾਜਿਕ ਸੇਵਾ ਕਾਰਜ ਕਰ ਰਹੀ ਹੈ। ਅਜਿਹੇ ਕਾਰਜ ਕਰਨ ਵਾਲਿਆਂ ਨੂੰ ਸਮਾਜ ਵੀ ਸਨਮਾਨ ਦੀ ਨਜ਼ਰ ਨਾਲ ਵੇਖਦਾ ਹੈ। ਇਸ ਲਈ ਸਾਨੂੰ ਜਿੱਥੇ ਵੀ ਧਰਮ ਹਿੱਤ, ਸਮਾਜ ਹਿੱਤ ਸੇਵਾ ਕਰਨ ਦੀ ਪ੍ਰੇਰਨਾ ਮਿਲਦੀ ਹੋਵੇ, ਉੱਥੇ ਸਾਨੂੰ ਜ਼ਰੂਰ ਜੁੜਨਾ ਚਾਹੀਦਾ ਹੈ। ਇਸ ਮੌਕੇ ਤੇ ਸੁਸਾਇਟੀ ਦੇ ਜਨਰਲ ਸਕੱਤਰ ਹੰਸਰਾਜ ਸ਼ਰਮਾ, ਬਲਬੀਰ ਸਿੰਘ, ਚਰਨਜੀਤ ਸਿੰਘ, ਰਿਤੇਸ਼ ਗੁਪਤਾ, ਚਰਨਦਾਸ, ਆਕਾਸ਼, ਹਰਬੰਸ ਸਿੰਘ ਫੌਜੀ, ਚੰਦਰੇਸ਼ ਯਾਦਵ, ਮਨੀਸ਼ ਬਾਲੂ ਆਦਿ ਵੀ ਹਾਜ਼ਰ ਸਨ।
ਅੱਜ ਜੋ ਮੰਦਰ ਬੈਲ ਵਾਲੇ ਬਾਬਾ ਜੀ ਦਾ ਮੰਦਰ ਹੈ, ਉੱਥੋਂ ਦੀ ਜਿਹੜੀ ਸੁਸਾਇਟੀ ਆਈ ਹੈ, ਮੈਨੂੰ ਦਫ਼ਤਰ ਜਾ ਕੇ ਬੜੇ ਪਿਆਰ ਨਾਲ ਬੜਾ ਸਨਮਾਨ ਦਿੱਤਾ ਹੈ। ਬਹੁਤ ਜ਼ਿਆਦਾ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦਾ ਜੋ ਇਹ ਕੰਮ ਕਰ ਰਹੇ ਨੇ, ਲੋਕ ਸੇਵਾ ਦੇ ਕੰਮ ਕਰ ਰਹੇ ਨੇ, ਪਬਲਿਕ ਦੀ ਸੇਵਾ ਦੇ ਕੰਮ ਕਰ ਰਹੇ ਨੇ, ਸਮਾਜ ਦੇ ਵਿੱਚ ਅੱਛੀ ਸਿੱਖਿਆ ਦੇਣ ਦਾ ਕੰਮ ਕਰ ਰਹੇ ਨੇ, ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਤਹਿ ਦਿਲੋਂ ਧੰਨਵਾਦੀ। ਦੇਖੋ ਜੀ, ਮੰਦਰ ਬੈਲ ਵਾਲੇ ਬਾਬਾ ਜੀ ਦੇ ਇਹ ਉੱਥੋਂ ਦੇ ਪ੍ਰਚਾਰਕ ਨੇ, ਉੱਥੇ ਦੀ ਪੂਜਾ ਕਰਦੇ ਨੇ, ਉੱਥੇ ਲੋਕਾਂ ਦੀ ਸੇਵਾ 'ਚ ਕੰਮ ਕਰਦੇ ਨੇ। ਅਗਰ ਜਿਹੜਾ ਵੀ ਕੋਈ ਧਰਮ ਸਮਾਜ ਦੇ ਕੰਮ ਕਰਦਾ, ਉਹਨਾਂ ਲੋਕਾਂ ਦੀ ਬਹੁਤ ਜ਼ਿਆਦਾ ਸਮਾਜ ਵੀ ਇੱਜ਼ਤ ਕਰਦਾ, ਸਾਰੇ ਲੋਕ ਇੱਜ਼ਤ ਕਰਦੇ ਨੇ, ਉਹਨਾਂ ਦੀ ਮੈਂ ਵੀ ਇੱਜ਼ਤ ਕਰਦਾ। ਅਤੇ ਜਿੱਥੇ ਆਪਾਂ ਸਾਂਝੀਆਂ ਥਾਵਾਂ 'ਤੇ ਰਹਿ ਕੇ, ਜਿੱਥੇ ਕਿ ਹਰ ਇੱਕ ਧਰਮ ਦੇ ਵਿੱਚ ਇਹ ਹੁੰਦਾ ਵੀ ਕੋਈ ਵੀ ਬੰਦਾ ਉੱਥੇ ਆ ਸਕਦਾ, ਜਾ ਸਕਦਾ, ਮੱਥਾ ਟੇਕ ਸਕਦਾ, ਖੁਸ਼ੀ ਲੈ ਸਕਦਾ, ਪਰਮਾਤਮਾ ਦਾ ਨਾਂ ਜਪ ਸਕਦਾ, ਤਾਂ ਇਹੋ ਜਿਹੀਆਂ ਥਾਵਾਂ ਜਿਹੜੀਆਂ ਹੈਗੀਆਂ ਨੇ ਹਮੇਸ਼ਾ ਉਹ ਇੱਕ ਬਹੁਤ ਅੱਛੀਆਂ ਹੁੰਦੀਆਂ ਨੇ, ਸਮਾਜ ਨੂੰ ਸੇਧ ਦੇਣ ਵਾਲੀਆਂ ਹੁੰਦੀਆਂ ਨੇ। ਸਮਾਜ ਨੂੰ ਸੇਧ ਦੇਣ ਵਾਲੀਆਂ ਥਾਵਾਂ 'ਤੇ ਅਗਰ ਅੱਛੇ ਲੋਕ ਬੈਠੇ ਨੇ ਤਾਂ ਉਹ ਸਮਾਜ ਨੂੰ ਜਿਹੜਾ ਹੋਰ ਪ੍ਰਫੁੱਲਤ ਕਰਦੇ ਨੇ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਜੀ ਪਟਿਆਲਾ ਸ਼ਹਿਰ ਵਾਸੀਆਂ ਲਈ?
ਪਟਿਆਲਾ ਸ਼ਹਿਰ ਵਾਸਤੇ ਮੈਸੇਜ ਇਹੀ ਹੈ ਜੀ, ਜਿੰਨੇ ਵੀ ਇਹ ਧਾਰਮਿਕ ਸਥਾਨ ਹੈਗੇ ਨੇ, ਅਗਰ ਜਿੱਥੇ ਜਿੱਥੇ ਅੱਛੇ ਅੱਛੇ ਬੰਦੇ, ਅੱਛੇ ਅੱਛੇ ਪ੍ਰਚਾਰਕ, ਅੱਛੇ ਅੱਛੇ ਸੇਵਾਦਾਰ ਹੈਗੇ ਨੇ, ਅੱਛਾ ਕੰਮ ਕਰ ਰਹੇ ਨੇ, ਸਾਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਅਤੇ ਪਬਲਿਕ ਨੂੰ ਇਹ ਚਾਹੀਦਾ ਕਿ ਜਿੱਥੋਂ ਸਾਨੂੰ ਅੱਛੀ ਸਿੱਖਿਆ ਮਿਲਦੀ ਹੈ, ਅੱਛਾ ਬੱਚਿਆਂ ਨੂੰ ਆਉਣ ਜਾਣ ਨਾਲ ਉੱਥੇ ਬੜਾ ਸੰਸਕਾਰ ਮਿਲਦੇ ਨੇ, ਤਾਂ ਉੱਥੇ ਉਹਨਾਂ ਨੂੰ ਸਾਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦਾ।
ਅੱਜ ਮੇਅਰ ਆਪਣੇ ਚੇਅਰਮੈਨ ਇੰਪਰੂਵਮੈਂਟ ਟਰਸਟ ਮੇਘ ਚੰਦ ਸ਼ੇਰ ਮਾਜਰਾ ਜੀ ਨੂੰ ਮੰਦਰ ਬੈਲ ਵਾਲੇ ਬਾਬਾ ਜੀ ਸੁਸਾਇਟੀ ਵੱਲੋਂ, ਮੰਦਰ ਬੈਲ ਵਾਲੇ ਬਾਬਾ ਜੀ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਤੇ ਇਹ ਚੇਅਰਮੈਨ ਇੰਪਰੂਵਮੈਂਟ ਟਰਸਟ ਮੇਘ ਚੰਦ ਸ਼ੇਰ ਮਾਜਰਾ ਜੀ ਬਹੁਤ ਹੀ ਅੱਛੇ ਸੁਭਾਅ ਦੇ ਮਾਲਕ ਹਨ। ਇਹ ਸਮਾਜ ਦੇ ਅੰਦਰ ਲੋਕਾਂ ਦਾ ਪਹਿਲ ਦੇ ਆਧਾਰ ਤੇ ਹਮੇਸ਼ਾ ਕੰਮ ਕਰਦੇ ਆ ਰਹੇ ਹਨ ਤੇ ਇਹਨਾਂ ਦਾ ਇੱਕ ਹਮਦਰਦੀ ਭਰਿਆ ਸੁਭਾਅ ਹੈ। ਇਹ ਲੋਕਾਂ ਦੇ ਵਿੱਚ ਉਹਨਾਂ ਦੇ ਦੁੱਖ ਸੁੱਖ 'ਚ ਵੀ ਸ਼ਰੀਕ ਹੁੰਦੇ ਹਨ। ਤੇ ਮੈਂ ਇੱਕ ਵਾਰੀ ਦੇਖਿਆ ਕਿ ਇੱਕ ਬਜ਼ੁਰਗ ਮਾਤਾ ਬਹੁਤ ਬਿਮਾਰ ਸੀ ਤੇ ਮੌਜੂਦਾ ਸਮੇਂ 'ਚ ਉਹਦੀ ਕੋਈ ਦੇਖ ਰੇਖ ਕਰਨ ਵਾਲਾ ਨਹੀਂ ਸੀ। ਤਾਂ ਮੈਂ ਦੇਖਿਆ ਆਪਣੇ ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰਸਟ ਹੈ ਜੀ, ਇਹ ਬਜ਼ੁਰਗ ਮਾਤਾ ਨੂੰ ਆਪਣੀ ਗੱਡੀ 'ਚ ਬਿਠਾ ਕੇ ਹਸਪੀਟਲ 'ਚ ਲੈ ਕੇ ਗਏ ਤੇ ਉਹ ਬਜ਼ੁਰਗ ਮਾਤਾ ਜੋ ਬਿਮਾਰ ਸੀ, ਉਹਦਾ ਇਲਾਜ ਕਰਾਇਆ ਹੈ। ਤੇ ਇਹ ਜੋ ਅੱਛੇ ਕਰਮ, ਮਾਨਵਤਾ ਦੀ ਭਲਾਈ ਲਈ ਕਰਮ, ਏਕਤਾ ਦੀ ਭਲਾਈ ਲਈ ਹਮਦਰਦੀ ਵਾਲਾ ਜੋ ਸੁਭਾਅ ਹੈ, ਤੇ ਇਹਨਾਂ ਦਾ ਸਨਮਾਨ ਕਰਕੇ ਸੁਸਾਇਟੀ ਮੰਦਰ ਬੈਲ ਵਾਲੇ ਬਾਬਾ ਜੀ ਨੂੰ ਬਹੁਤ ਹੀ ਖੁਸ਼ੀ ਪ੍ਰਾਪਤ ਹੋਈ ਹੈ ਤੇ ਬਹੁਤ ਹੀ ਇੱਕ ਅਚਰਜਨਕ ਆਨੰਦ ਪ੍ਰਾਪਤ ਹੋਇਆ, ਕਿਉਂਕਿ ਇਹ ਸੱਚੇ ਮਾਰਗ ਤੇ ਚੱਲਣ ਵਾਲੇ ਇਹ ਚੇਅਰਮੈਨ ਇੰਪਰੂਵਮੈਂਟ ਟਰਸਟ ਮੇਘ ਚੰਦ ਸ਼ੇਰ ਮਾਜਰਾ ਜੀ ਨੂੰ ਅਸੀਂ ਬਹੁਤ ਹੀ ਹਾਰਟਲੀ ਸਨਮਾਨਿਤ ਕੀਤਾ ਹੈ ਤੇ ਇਹਨਾਂ ਨੂੰ ਸਨਮਾਨਿਤ ਕਰਕੇ ਸਾਨੂੰ ਬਹੁਤ ਹੀ ਖੁਸ਼ੀ ਪ੍ਰਾਪਤ ਹੋਈ ਹੈ। ਧੰਨਵਾਦ।